ਬੀਤੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਕਈ ਚੈਨਲ ਦੇ ਉੱਤੇ ਇੱਕ ਖਬਰ ਬਾਰ-ਬਾਰ ਚਲਾਈ ਜਾ ਰਹੀ ਸੀ ਕਿ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਵਿੱਚ ਨਵੀਂ ਖੁਸ਼ਖਬਰੀ ਆਉਣ ਜਾ ਰਹੀ ਹੈ, ਜਿਸ ਨੂੰ ਲੈ ਕੇ ਕਈ ਲੋਕਾਂ ਵੱਲੋਂ ਅਲੱਗ-ਅਲੱਗ ਤਰ੍ਹਾਂ ਦੇ ਨਾਲ ਇਸ ਖਬਰ ਨੂੰ ਚਲਾਇਆ ਗਿਆ। ਕਿਸੇ ਵੱਲੋਂ ਕਿਹਾ ਗਿਆ ਕਿ ਜੁੜਵਾ ਬੱਚੇ ਨੇ ਜਨਮ ਲਿਆ ਹੈ, ਕਿ ਮਾਤਾ ਚਰਨ ਕੌਰ ਨੇ ਜੁੜਵਾ ਬੱਚੇ ਨੂੰ ਜਨਮ ਦਿੱਤਾ ਹੈ, ਜਾਂ ਫਿਰ ਕਈ ਲੋਕਾਂ ਵੱਲੋਂ ਕਿਹਾ ਇੱਕ ਬੱਚੇ ਨੂੰ ਜਨਮ ਦਿੱਤਾ ਹੈ, ਜਾਂ ਫਿਰ ਹੋਰ ਕਈ ਤਰ੍ਹਾਂ ਦੀਆਂ ਅਫਵਾਹਾਂ ਇਸ ਚੀਜ਼ ਦੇ ਨਾਲ ਜੋੜੀਆਂ ਗਈਆਂ, ਜਿਸ ਨੂੰ ਲੈ ਕੇ ਮੂਸੇਵਾਲੇ ਦੇ ਪਿਤਾ ਬਾਪੂ ਬਲਕੌਰ ਸਿੰਘ ਨੇ ਪਿਛਲੇ ਦਿਨੀਂ ਇੱਕ ਸਪਸ਼ਟ ਕਰ ਦਿੱਤਾ ਸੀ ਕਿ ਜਦੋਂ ਵੀ ਕੋਈ ਇੱਦਾਂ ਦੀ ਖੁਸ਼ਖਬਰੀ ਆਵੇਗੀ, ਸਭ ਤੋਂ ਪਹਿਲਾਂ ਸਿੱਧੂ ਦੇ ਚਾਹਣ ਵਾਲਿਆਂ ਦੇ ਨਾਲ ਸਾਂਝੀ ਕੀਤੀ ਜਾਵੇਗੀ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਅਫਵਾਹਾਂ ਦੇ ਵਿੱਚ ਯਕੀਨ ਨਾ ਕੀਤਾ ਜਾਵੇ। ਪਰ ਇਸ ਦੇ ਨਾਲ ਨਾਲ ਹੀ ਇੱਕ ਖਬਰ ਤੁਹਾਨੂੰ ਵੱਡੀ ਦੇਣ ਜਾ ਰਹੇ ਹਾਂ, ਵੱਡੀ ਖੁਸ਼ਖਬਰੀ ਦੇਣ ਜਾ ਰਹੇ ਹਾਂ ਕਿ ਅੱਜ ਆਖਿਰ ਉਹ ਭਾਗਾਂ ਵਾਲਾ ਦਿਨ ਆ ਹੀ ਗਿਆ ਕਿ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਵਿੱਚ ਉਹ ਖੁਸ਼ਖਬਰੀ ਆ ਗਈ ਹੈ ਤੇ ਮੂਸੇਵਾਲਾ ਸਿੱਧੂ ਮੂਸੇਵਾਲੇ ਦਾ ਪਿਤਾ ਬਾਪੂ ਬਲਕੌਰ ਸਿੰਘ ਮੁੜ ਤੋਂ ਪਿਤਾ ਬਣ ਗਏ ਨੇ। ਮਾਤਾ ਚਰਨ ਕੌਰ ਨੇ ਇੱਕ ਬਹੁਤ ਹੀ ਸੋਹਣੇ ਬੱਚੇ ਨੂੰ ਜਨਮ ਦਿੱਤਾ ਹੈ, ਜਿਸ ਨੂੰ ਸਿੱਧੂ ਦੇ ਭਰਾ ਦੇ ਵਜੋਂ ਜਿਹੜਾ ਲੋਕ ਜਾਣ ਰਹੇ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਮੁੜ ਤੋਂ ਸਿੱਧੂ ਨੇ ਜਨਮ ਲੈ ਲਿਆ ਹੈ, ਕਿ ਕਾਫੀ ਜਿਹੜੇ ਲੋਕਾਂ ਦੀਆਂ ਅਰਦਾਸਾਂ ਸੀ, ਕਾਫੀ ਲੋਕਾਂ ਦੀਆਂ ਦੁਆਵਾਂ ਸੀ, ਤਾਂ ਸਿੱਧੂ ਮੂਸੇਵਾਲੇ ਦੇ ਪਿਤਾ ਬਾਪੂ ਬਲਕੌਰ ਸਿੰਘ ਨੇ ਪੋਸਟ ਸਾਂਝੀ ਕੀਤੀ ਹੈ। ਤਸਵੀਰ ਤੁਹਾਨੂੰ ਨਾਲ ਦੀ ਨਾਲ ਦਿਖਾ ਰਹੇ ਹਾਂ, ਜਿੱਥੇ ਕਿ ਜਿਸ ਬੱਚੇ ਨੇ ਜਨਮ ਲਿਆ ਮਾਤਾ ਚਰਨ ਕੌਰ ਦੀ ਕੁੱਖੋਂ, ਤਾਂ ਉਸੇ ਬੱਚੇ ਦੀ ਤਸਵੀਰ ਅੱਜ ਬਾਪੂ ਬਲਕੌਰ ਸਿੰਘ ਨੇ ਸੋਸ਼ਲ ਮੀਡੀਆ ਦੇ ਅਕਾਊਂਟ ਦੇ ਉੱਤੇ ਸਾਂਝੀ ਕਰ ਦਿੱਤੀ ਹੈ। ਤਾਂ ਇਸ ਦੇ ਨਾਲ ਨਾਲ ਸਿੱਧੂ ਮੂਸੇਵਾਲੇ ਦੇ ਚਾਹਣ ਵਾਲੇ ਫੈਨਸ ਦੇ ਜਿਹੜੇ ਦਿਲਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਖੁਸ਼ੀ ਦੀ ਲਹਿਰ ਦੌੜ ਗਈ ਹੈ, ਬਹੁਤ ਹੀ ਮਨ ਬਾਗੋ ਬਾਗ ਹੋ ਚੁੱਕੇ ਨੇ ਕਿ ਮੁੜ ਤੋਂ ਉਹੀ ਸਿੱਧੂ ਵੱਡਾ ਹੋ ਕੇ ਤੀਹ ਸਾਲ ਦੀ ਉਮਰ ਦੇ ਕਰੀਬ ਜਿਹੜਾ ਉਹ ਚਲਾ ਗਿਆ ਸੀ, ਪਰ ਉਸ ਤੋਂ ਬਾਅਦ ਨਿੱਕੇ ਪੈਰੀ ਜਿਹੜਾ ਵਾਪਸ ਘਰ ਆ ਗਿਆ। ਇਸ ਨੂੰ ਲੈ ਕੇ ਗਾਇਕ ਜਸਵਿੰਦਰ ਕੌਰ ਵੱਲੋਂ ਵੀ ਗਾਏ ਗਾਣਾ ਗਾਇਆ ਗਿਆ ਸੀ ਕਿ ਜਿਸ ਨਾਲ ਪੈਰਾਂ ਗਿਆ ਸੀ ਉਹਨਾਂ ਪੈਰਾਂ ਹੀ ਛੋਟੇ ਪੈਰਾਂ ਵਾਪਸ ਆ ਜਾ, ਤੇ ਇਸ ਨੂੰ ਲੈ ਕੇ ਉਹ ਗੱਲ ਸੱਚ ਹੋ ਗਈ। ਤਾਂ ਅੱਜ ਮੂਸੇਵਾਲਾ ਮੁੜ ਪਰਿਵਾਰ ਦੇ ਵਿੱਚ ਆ ਗਿਆ, ਜਿਸ ਨੂੰ ਲੈ ਕੇ ਖੁਸ਼ੀ ਦੀ ਲਹਿਰ ਮੂਸੇ ਪਿੰਡ ਦੇ ਵਿੱਚ ਦੌੜ ਗਈ ਹੈ। ਦੂਜੇ ਪਾਸੇ ਪੂਰੇ ਦੇਸ਼ ਭਰ ਦੇ ਵਿੱਚ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾ ਰਿਹਾ ਹੈ ਤੇ ਅਸੀਂ ਵੀ ਉਮੀਦ ਕਰਦੇ ਹਾਂ ਜਿੰਨੇ ਵੀ ਦਰਸ਼ਕ ਦੇਖਣ ਵਾਲੇ ਨੇ ਉਹ ਵੀ ਆਪਣੇ ਕਮੈਂਟ ਜ਼ਰੂਰ ਦਿਓ। ਅਸੀਂ ਕੋਸ਼ਿਸ਼ ਕਰਾਂਗੇ ਨਾਲ ਨਾਲ ਤੁਹਾਡੇ ਕਮੈਂਟ ਪੜ੍ਹਨ ਦੀ, ਕਿਉਂਕਿ ਜਿਸ ਤਰੀਕੇ ਨਾਲ ਸਿੱਧੂ ਮੂਸੇਵਾਲੇ ਦੇ ਫੈਨ ਫੋਲੋਇੰਗ ਲੱਖਾਂ 'ਚ ਨਹੀਂ ਮਿਲੀਅਨ 'ਚ ਜਿਹੜੀ ਉਹਨਾਂ ਦੀ ਫੈਨ ਫੋਲੋਇੰਗ ਹੈ, ਕਈ ਮਿਲੀਅਨ ਜਿਹੜੀ ਸਿੱਧੂ ਮੂਸੇਵਾਲੇ ਦੇ ਨਾਲ ਉਹਦੇ ਫੈਨ ਜੁੜੇ ਹੋਏ ਨੇ, ਜਿਸ ਨੂੰ ਲੈ ਕੇ ਜਦੋਂ ਵੀ ਸਿੱਧੂ ਮੂਸੇਵਾਲੇ ਦਾ ਗਾਣਾ ਆਉਂਦਾ ਤਾਂ ਉਸ ਦੇ ਨਾਲ ਨਾਲ ਵਿਊ ਵੀ ਜਿਹੜੇ ਉਸ ਤਰੀਕੇ ਨਾਲ ਹੀ ਵੱਧਦੇ ਨੇ। ਤਾਂ ਹੁਣ ਮੁੜ ਤੋਂ ਸਿੱਧੂ ਮੂਸੇਵਾਲਾ ਧਰਤੀ ਤੇ ਇੱਕ ਤਰ੍ਹਾਂ ਦਾ ਜਨਮ ਲੈ ਚੁੱਕਾ ਹੈ ਤੇ ਮੁੜ ਤੋਂ ਮੂਸੇਵਾਲੇ ਦੇ ਪਰਿਵਾਰ ਦੇ ਵਿੱਚ ਜੋ ਖੁਸ਼ਖਬਰੀ ਕਈ ਦਿਨਾਂ ਤੋਂ ਅਫਵਾਹਾਂ ਦੇ ਵਿੱਚ ਸੀ ਉਹ ਅੱਜ ਸੱਚ ਹੋ ਗਈ ਹੈ। ਤਾਂ ਇਸ ਨੂੰ ਲੈ ਕੇ ਅਲੱਗ-ਅਲੱਗ ਲੋਕ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਵਧਾਈਆਂ ਦੇਣ ਪਹੁੰਚ ਰਹੇ ਨੇ, ਜਿਸ ਨੂੰ ਲੈ ਕੇ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਕਿ ਮੂਸੇਵਾਲੇ ਦੇ ਪਿਤਾ ਨੇ ਉਹ ਖੁਸ਼ੀ ਅੱਜ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਆਪਣੇ ਫੇਸਬੁੱਕ ਅਕਾਊਂਟ ਦੇ ਉੱਤੇ ਮੂਸੇਵਾਲੇ ਦੇ ਮੁੜ ਤੋਂ ਜਨਮ ਲਏ ਦੀ ਫੋਟੋ ਜਿਹੜੀ ਤੇ ਨਾਲ ਦੀ ਨਾਲ ਉਹਨਾਂ ਨੇ ਗੋਦ ਦੇ ਵਿੱਚ ਬਿਠਾਏ ਹੋਏ ਦੀ ਫੋਟੋ ਮੁੜ ਤੋਂ ਜਿਹੜੀ ਦਰਸ਼ਕਾਂ ਦੇ ਨਾਲ ਸਿੱਧੂ ਦੇ ਫੈਨਸ ਦੇ ਨਾਲ ਸਾਂਝੀ ਕੀਤੀ ਹੈ ਕਿ ਸਾਡਾ ਪੁੱਤ ਮੁੜ ਕੇ ਆ ਗਿਆ। ਤਾਂ ਇਸ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਕਰਿਓ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਹਦੇ ਨਾਲ ਕਿ ਪੂਰੇ ਦੇਸ਼ ਭਰ ਦੇ ਵਿੱਚ ਜਿੱਥੇ ਸਿੱਧੂ ਦੇ ਮੌਤ ਦੀ ਖਬਰ ਵਾਇਰਲ ਹੋਈ ਸੀ ਤਾਂ ਉਸ ਤੋਂ ਬਾਅਦ ਜਾ ਕੇ ਹੁਣ ਜਨਮ ਦੀ ਵੀ ਜਿਹੜੀ ਇਹ ਖਬਰ ਹੈ, ਇਹ ਵੀਡੀਓ ਹੈ, ਵਾਇਰਲ ਹੋਣੀ ਚਾਹੀਦੀ ਹੈ, ਜਿਹਦੇ ਨਾਲ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਿੱਧੂ ਮੁੜ ਤੋਂ ਜਿਹੜਾ ਜਵਾਨ ਹੋ ਕੇ ਮੁੜ ਤੋਂ ਇਸ ਪਰਿਵਾਰ ਦੇ ਵਿੱਚ ਉਹੀ ਆਵਾਜ਼ਾਂ ਦੇ ਨਾਲ, ਉਸੇ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਵਿਚਰੇ, ਉਹੀ ਜਿਹੜੇ ਗੀਤ ਨੇ ਮੁੜ ਤੋਂ ਛੋਟੇ ਜਨਮੇ ਸਿੱਧੂ ਦੇ ਮੂੰਹੋਂ ਜਿਹੜੇ ਸੁਣਨ ਲਈ ਫੈਨਸ ਤਿਆਰ ਬੈਠੇ ਨੇ। ਉਹਨਾਂ ਵੱਲੋਂ ਵੀ ਉਮੀਦਾਂ ਨੇ ਕਿਤੇ ਨਾ ਕਿਤੇ ਮੁੜ ਤੋਂ ਸਿੱਧੂ ਦੀ ਆਵਾਜ਼ ਬਣ ਕੇ ਇਹ ਛੋਟਾ ਬੱਚਾ ਜੋ ਸਿੱਧੂ ਦਾ ਭਰਾ ਮੁੜ ਤੋਂ ਜਨਮ ਲਿਆ, ਜਾਂ ਫਿਰ ਗੱਲ ਕਰੀਏ ਜਾਂ ਕਈ ਲੋਕ ਇਹ ਵੀ ਕਹਿ ਰਹੇ ਨੇ ਕਿ ਸਿੱਧੂ ਮੁੜ ਤੋਂ ਆ ਗਿਆ, ਤਾਂ ਦੋਨੇ ਤਰੀਕਿਆਂ ਦੇ ਨਾਲ ਲੋਕ ਸੋਚ ਰਹੇ ਨੇ ਕਿ ਜਾਂ ਭਰਾ ਦੇ ਨਾਲ ਸੋਚ ਲਈ ਜਾਂ ਫਿਰ ਉਸ ਨੂੰ ਸਿੱਧੂ ਦੇ ਹੀ ਨਾਮ ਤੋਂ ਅਸੀਂ ਜਾਣਾਂਗੇ ਕਿ ਸਿੱਧੂ ਨੇ ਮੁੜ ਤੋਂ ਜਨਮ ਲੈ ਕੇ ਹੁਣ ਮੁੜ ਤੋਂ ਆਪਣੇ ਰੁਕੇ ਹੋਏ ਗਾਣੇ ਜਾਂ ਫਿਰ ਹੋਰ ਜੋ ਕੁਝ ਗਾਣਾ ਸੀ ਜੋ ਬੇਧੜਕ ਹੋਏ ਗਾਉਂਦਾ ਸੀ ਕਿ ਉਹਨਾਂ ਨੂੰ ਮੁੜ ਤੋਂ ਗਾਏਗਾ। ਤਾਂ ਹੁਣ ਲੋਕਾਂ ਦੀਆਂ ਨਜ਼ਰਾਂ ਲਗਾਤਾਰ ਟਿਕੀਆਂ ਹੋਈਆਂ ਨੇ ਤੇ ਇਸ ਨੂੰ ਲੈ ਕੇ ਸਿੱਧੂ ਦੇ ਪਰਿਵਾਰ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਦੌੜੀ। ਕਾਫੀ ਦੇਰ ਤੋਂ ਜਿਹੜਾ ਸਿੱਧੂ ਮੂਸੇਵਾਲੇ ਦਾ ਪਰਿਵਾਰ, ਮਾਤਾ ਚਰਨ ਕੌਰ ਦੀ ਗੱਲ ਕਰੀਏ ਜਾਂ ਫਿਰ ਬਾਪੂ ਬਲਕੌਰ ਸਿੰਘ ਦੀ ਗੱਲ ਕਰੀਏ, ਆਪਣੇ ਪੁੱਤ ਦੀ ਮੌਤ ਦੇ ਦੁੱਖ ਨਹੀਂ ਭੁੱਲ ਰਹੇ ਸੀ। ਉਸ ਤੋਂ ਬਾਅਦ ਹੁਣ ਬੱਚੇ ਦੀ ਖੁਸ਼ੀ ਮਿਲੀ ਹੈ ਤਾਂ ਕਿਤੇ ਨਾ ਕਿਤੇ ਉਹਨਾਂ ਦੀ ਉਮਰ ਦੇ ਵਿੱਚ ਵੀ ਵਾਧਾ ਹੋਵੇਗਾ ਤੇ ਨਾਲ ਦੀ ਨਾਲ ਜਿਨ੍ਹਾਂ ਬਿਮਾਰੀਆਂ ਦੇ ਨਾਲ ਜੂਝ ਰਹੇ ਸੀ ਉਹਨਾਂ ਤੋਂ ਵੀ ਛੁਟਕਾਰਾ ਕਿਤੇ ਨਾ ਕਿਤੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਮਿਲੇਗਾ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਵੀ ਵੀਡੀਓ ਵਧੀਆ ਲੱਗੀ ਹੋਵੇਗੀ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤੇ ਨਾਲ ਦੇ ਨਾਲ ਕਮੈਂਟ ਜ਼ਰੂਰ ਕਰਦੇ ਰਹੋ, ਜਿਹਦੇ ਨਾਲ ਕਿ ਅਸੀਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆ ਸਕੀਏ। ਧੰਨਵਾਦ।